ਵੀ ਗਵਰਨਰ ਐਡਰੈਸ ਦੇ ਉੱਤੇ ਬਹਿਸ ਹੋਊਗੀ ਤੇ ਉਹਦੇ ਤੇ ਅਗਰ ਜੇ ਵਕਤ ਮਿਲਿਆ।
ਪਿਛਲੀ ਵਾਰੀ ਜਦ ਐਡਰੈਸ ਹੋ ਰਿਹਾ ਸੀ ਤਾਂ ਵਾਕਆਊਟ ਕਰਤਾ ਸੀ ਕਾਂਗਰਸੀਆਂ ਨੇ। ਇਸ ਵਾਰੀ ਲੱਗ ਰਿਹਾ ਹੈ ਕਿ ਉਸ ਤੇ ਬਹਿਸ ਜ਼ਰੂਰ ਹੋਈ, ਕਿਉਂਕਿ ਉਹਨਾਂ ਨੇ ਕਿਹਾ ਸੀ ਸਾਰਾ ਝੂਠ ਦਾ ਪੁਲੰਦਾ ਕਿਹਾ ਗਿਆ ਉਹਨਾਂ ਵੱਲੋਂ।
ਨਹੀਂ, ਉਹ ਦੇਖੋ, ਕਾਂਗਰਸ ਦੀ ਤਾਂ ਮੈਂ ਕੀ ਗੱਲ ਕਰ ਸਕਦਾ, ਲੇਕਿਨ ਦੇਖੋ, ਗਵਰਨਰ ਐਡਰੈਸ ਦੇ ਉੱਤੇ ਜਿਹੜੀ ਇੱਕ ਮੈਂ ਗੱਲ, ਜਿਹੜਾ ਨਿਚੋੜ ਜਿੰਨਾ ਕੁ ਮੈਂ ਕੱਢਿਆ, ਦੇਖੋ, ਸਭ ਤੋਂ ਅਹਿਮ ਗੱਲ ਹੈ, ਉਹਨਾਂ ਨੇ ਐਜੂਕੇਸ਼ਨ ਤੇ ਹੈਲਥ ਕੇਅਰ ਦੀ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਵੱਡੀ ਗੱਲਾਂ ਕੀਤੀ ਸੀ ਅੱਜ ਤੋਂ 3 ਸਾਲ ਪਹਿਲੇ, ਤੇ ਸਭ ਤੋਂ ਵੱਡਾ ਦਾਅਵਾ ਕੀ ਸੀ ਵੀ ਹਰ ਜ਼ਿਲ੍ਹੇ ਦੇ ਵਿੱਚ ਮੈਡੀਕਲ ਕਾਲਜ ਖੋਲਾਂਗੇ। ਕੋਈ ਕਿੰਨੇ ਮੈਡੀਕਲ 3 ਸਾਲਾਂ 'ਚ ਖੋਲ੍ਹਤੇ ਇਹਨਾਂ ਨੇ। ਇਰੀਗੇਸ਼ਨ ਦੀ ਕੱਲ੍ਹ ਮੈਂ ਜਦੋਂ ਗਵਰਨਰ ਸਾਹਿਬ ਦਾ ਐਡਰੈਸ ਫਰਾਈਡੇ ਨੂੰ ਸੁਣਿਆ, ਸਪੈਸ਼ਲੀ ਸਾਡਾ ਜਿਹੜਾ ਏਰੀਆ, ਅਬੋਹਰ ਦਾ ਏਰੀਆ ਹੈ, ਟੇਲਾਂ ਦਾ ਏਰੀਆ ਹੈ, ਸਾਰਾ ਕੁਝ ਨਹਿਰੀ ਪਾਣੀ ਦੇ ਉੱਤੇ ਨਿਰਭਰ ਹੈ ਸਾਡੀ ਖੇਤੀ ਤੇ ਸਾਡਾ ਪੀਣ ਵਾਲਾ ਪਾਣੀ। ਤੇ ਉਹਦੇ ਵਿੱਚ ਤੁਹਾਨੂੰ ਧਿਆਨ ਹੋਣਾ, ਪਿਛਲੀ ਵਾਰ ਮਾਲਵਾ ਕੈਨਾਲ ਦੇ ਉੱਤੇ ਕਿੰਨਾ ਮਤਲਬ ਜ਼ੋਰ ਦਿੱਤਾ ਸੀ ਗਵਰਨਰ ਐਡਰੈਸ ਦੇ ਵਿੱਚ, ਉਹਦੇ ਵਿੱਚ ਐਡਸ ਨਿਕਲੀ, ਸੀਐਮ ਸਾਹਿਬ ਨੇ ਦੌਰੇ ਕੀਤੇ। ਇਸ ਵਾਰ ਮਾਲਵਾ ਕੈਨਾਲ ਦਾ ਖੜਕਾ ਹੀ ਹੈ ਨਹੀਂ। ਮੈਂ ਜਿਹੜਾ ਗਵਰਨਰ ਐਡਰੈਸ ਦੇ ਵਿੱਚ ਮੈਂ ਹੈਰਾਨ ਹੋ ਗਿਆ, ਉਹਨਾਂ ਨੇ ਕਿਹਾ ਵੀ ਰਿਵਰਸ ਬ੍ਰੇਨ ਡਰੇਨ ਚਾਲੂ ਹੋ ਗਿਆ। ਮਤਲਬ ਪੁਆਇੰਟ ਗਵਰਨਰ ਸਾਹਿਬ ਨੇ ਗੱਲ ਕੀਤੀ ਸੀ, ਕਿੱਥੇ ਇੱਕ ਰਿਵਰਸ ਬ੍ਰੇਨ ਡਰੇਨ ਹੈ? ਕੋਈ ਸਰਕਾਰ ਆਂਕੜੇ ਦੱਸ ਸਕਦੀ ਵੀ ਕਿੰਨੇ ਇੱਕ ਆਪਣੇ ਬੱਚੇ? ਚੰਗੀ ਗੱਲ ਹੈ ਜੇ ਹੋ ਗਿਆ ਤਾਂ, ਪਰ ਉਹ ਥੋੜ੍ਹਾ ਦੱਸੋ ਤਾਂ ਸਹੀ ਕਿੱਥੋਂ ਆਏ ਹੈ, ਕੌਣ ਹੈ ਉਹ ਬੰਦੇ ਜਿਹੜੇ ਵਾਪਸ ਆ ਰਹੇ ਹੈ। ਆਪਾਂ ਜੇ ਮਾਸਟਰ ਕੈਡਰ ਦੀ ਐਜੂਕੇਸ਼ਨ ਦੀ ਗੱਲ ਕਰੀਏ, ਰੋਜ਼ ਧਰਨੇ ਚੱਲ ਰਹੇ ਆ, ਅਖਬਾਰਾਂ 'ਚ ਆ ਰਿਹਾ ਪ੍ਰਿੰਸੀਪਲ ਹੈ ਨਹੀਂ ਸਕੂਲਾਂ ਦੇ ਵਿੱਚ, ਤੇ ਮਾਸਟਰ ਕੈਡਰ ਦੀ ਭਰਤੀ 3 ਸਾਲਾਂ ਤੋਂ ਬੰਦ ਹੈ, ਉਹ ਕਿੱਥੇ ਇੱਕ ਆਪਣਾ ਇਸ਼ੂ। ਜ਼ੀਰੋ ਕਰਪਸ਼ਨ ਦੀ ਗੱਲ ਹੋਈ ਸੀ, ਜ਼ੀਰੋ ਕਰਪਸ਼ਨ ਸਿਰਫ ਲੋ ਲੈਵਲ ਅਧਿਕਾਰੀਆਂ ਤੇ ਲਾਗੂ ਹੈ, ਜਿਹੜੇ ਧੋਲੇ ਕੁੜਤੇ ਪਜਾਮੇ ਵਾਲੇ ਕੋਈ ਜਿਹੜੇ ਸਿਆਸੀ ਬੰਦੇ, ਸਾਡੇ ਵਰਗੇ ਸਿਆਸੀ ਬੰਦੇ ਹੈ, ਉਹਨਾਂ ਦਾ ਕੀ ਬਣ ਰਿਹਾ? ਜ਼ੀਰੋ ਕਰਪਸ਼ਨ ਉਹਨਾਂ ਤੇ ਵੀ ਲਾਗੂ ਹੈ। ਤੇ ਲਾਅ ਐਂਡ ਆਰਡਰ ਦੀ ਜਿਹੜੀ ਇਸ਼ੂਜ਼ ਹੈ, ਸੇ ਮੁੱਦੇ ਬਹੁਤ ਹੈਗੇ ਹੈ ਗਵਰਨੈਂਸ ਐਡਰੈਸ ਦੇ ਉੱਤੇ, ਤੇ ਜੇ ਕੋਈ ਟਾਈਮ ਵਕਤ ਮਿਲਿਆ ਤੇ ਅੰਦਰ ਗੱਲ ਕਰਾਂਗੇ। Thank you ਜੀ।